ਭਰਾ ਆ ਮੈਂ, ਠੀਕ ਹੈ ਨਾ? ਮੇਰੇ ਵੀ ਬੇਟੀ ਹੈਗੀ ਹੈ ਨੌਂ ਸਾਲ ਦੀ।
ਜਿਹੜਾ ਹੱਕ ਜੀ ਸਾਨੂੰ ਹਰਭਜਨ ਸਿੰਘ ਜੀ ਨੇ ਦਿੱਤਾ ਜੀ, ਉਹ ਕਹਿੰਦੇ ਵੀ ਮੈਂ ਤੁਹਾਡਾ ਵੱਡਾ ਭਰਾ, ਉਹਨਾਂ ਨੇ ਸਾਨੂੰ ਜੀ ਬਹੁਤ ਉਹ ਕਰਿਆ ਜੀ।
ਭਰਾ ਆ ਮੈਂ, ਠੀਕ ਹੈ ਨਾ? ਮੇਰੇ ਵੀ ਬੇਟੀ ਹੈਗੀ ਹੈ ਨੌਂ ਸਾਲ ਦੀ।
ਉਹਨਾਂ ਨੇ ਜਦੋਂ ਸਾਨੂੰ ਇਹ ਫੀਲ ਕਰਾਇਆ ਵੀ ਮੈਂ ਤੁਹਾਡਾ ਵੱਡਾ ਭਰਾ, ਉਦੋਂ ਹੀ ਸਾਡਾ ਕਾਲਜਾ ਠਰ ਗਿਆ ਜੀ।
ਤੁਹਾਡਾ ਭਰਾ ਆ ਮੈਂ, ਠੀਕ ਹੈ ਨਾ? ਮੇਰੇ ਵੀ ਬੇਟੀ ਹੈਗੀ ਹੈ ਨੌਂ ਸਾਲ ਦੀ।
ਸਾਨੂੰ ਮੱਝ ਲੈ ਕੇ ਦਿੱਤੀ ਇੱਕ ਸਾਨੂੰ।
ਘਰ ਆਏ ਸੀ?
ਹਾਂਜੀ, ਘਰ ਆਏ ਸੀ। ਫਿਰ ਉਹਨਾਂ ਨੇ ਸਾਡੇ ਜੀ ਘਰ 'ਤੇ ਰੰਗ ਵੀ ਕਰਵਾਇਆ ਜੀ, ਬੈੱਡ, ਮੇਜ਼, ਕੁਰਸੀ ਅਤੇ ਸਾਈਕਲ ਵੀ ਲੈ ਕੇ ਦਿੱਤੀ, ਮੱਝ ਵੀ ਲੈ ਕੇ ਦਿੱਤੀ।
ਅੱਛਾ।
ਰੋਣਾ ਨਹੀਂ ਹੈਗਾ ਬੇਟਾ, ਠੀਕ ਹੈ? ਕਿਸੇ ਚੀਜ਼ ਦੀ ਲੋੜ?
ਉਹ ਜੀ ਸਾਨੂੰ ਜੀ ਮਹੀਨੇ ਦੇ ਮਹੀਨੇ ਪੰਜ ਹਜ਼ਾਰ ਰੁਪਈਆ ਵੀ ਪਾਉਂਦੇ ਆ ਜੀ।
ਅੱਛਾ, ਮਹੀਨੇ ਦੀ ਮਹੀਨੇ ਪੰਜ ਹਜ਼ਾਰ ਹਰਭਜਨ ਸਿੰਘ ਦਿੰਦੇ ਆ?
ਹਾਂਜੀ। ਲੋਕ ਬਹੁਤ ਇਕੱਠੇ ਹੋਏ ਵੀ ਤੁਸੀਂ ਸਾਡੇ ਨਾਲ ਫੋਟੋ ਖਿਚਾਓ, ਸਾਡੇ ਨਾਲ ਫੋਟੋ ਖਿਚਾਓ, ਅਤੇ ਕਿੱਥੇ ਹੀ ਸਾਨੂੰ ਇਹ ਫੀਲ ਹੋਇਆ, ਕਿੱਥੇ ਹੀ ਉਹਨਾਂ ਨੇ ਸਾਡੇ ਸਾਨੂੰ ਸਾਨੂੰ ਇਹ ਫ ਕਿਸੇ ਨੂੰ ਭੇਜ ਕੇ ਹੀ ਖੁਦ ਉਹਨਾਂ ਨੇ ਫਰਮਾਇਸ਼ ਪਾਈ ਵੀ ਮੈਂ ਬੇਟੀਆਂ ਨਾਲ ਮਿਲਣਾ ਚਾਹੁੰਦਾ ਜੀ।
ਅੱਛਾ।
ਸਟਰੋਂਗ ਬਣਨਾ, ਠੀਕ ਹੈ? ਪੜ੍ਹ ਲਿਖ ਕੇ ਸਟਰੋਂਗ ਬਣਨਾ।
ਅਸੀਂ ਬਾਹਲੇ ਵੱਡੇ ਹੀਰੋ ਹਾਂ, ਸਾਡੇ ਕੋਲ ਬਹੁਤ ਪੈਸਾ ਜੀ, ਪਰ ਜਿਹੜਾ ਹੱਕ ਜੀ ਸਾਨੂੰ ਹਰਭਜਨ ਸਿੰਘ ਜੀ ਨੇ ਦਿੱਤਾ ਜੀ, ਉਹ ਕਹਿੰਦੇ ਵੀ ਮੈਂ ਤੁਹਾਡਾ ਵੱਡਾ ਭਰਾ, ਉਹਨਾਂ ਨੇ ਸਾਨੂੰ ਜੀ ਬਹੁਤ ਉਹ ਕਰਿਆ ਜੀ।
ਹੂੰ।
ਅਸੀਂ ਜੀ ਇਕੱਲੀਆਂ ਜੀ ਚੀਜ਼ਾਂ ਲਈ ਨਹੀਂ ਕਹਿ ਕਹਿ ਰਹੇ ਵੀ ਉਹਨਾਂ ਨੇ ਸਾਨੂੰ ਚੀਜ਼ ਦਿੱਤੀਆਂ ਵੀ ਅਸੀਂ ਉਹਨਾਂ ਦਾ ਨਾਂ ਕਮਾਈਏ। ਉਹਨਾਂ ਨੇ ਜਦੋਂ ਸਾਨੂੰ ਇਹ ਫੀਲ ਕਰਾਇਆ ਵੀ ਮੈਂ ਤੁਹਾਡਾ ਵੱਡਾ ਭਰਾ, ਉਦੋਂ ਹੀ ਸਾਡਾ ਕਾਲਜਾ ਠਰ ਗਿਆ ਜੀ।
ਅੱਛਾ, ਉਹ ਤੁਹਾਨੂੰ ਕਿੱਦਾਂ ਮਿਲੇ ਸੀ?
ਹਾਂਜੀ।
ਫੋਨ ਕੀਤਾ ਸੀ ਉਹਨਾਂ ਨੇ ਜਾਂ ਕਿਸੇ ਨੇ ਮਿਲਵਾਇਆ ਸੀ ਉਹਨਾਂ ਨਾਲ?
ਨਹੀਂ, ਉਹਨਾਂ ਉਹਨਾਂ ਦਾ ਫੋਨ ਜੀ ਸਰਪੰਚ ਮੈਂਬਰਾਂ ਕੋਲ ਆਇਆ ਸੀ ਅਤੇ ਫਿਰ ਜੀ ਉਹ ਸਾਡੇ ਕੋਲ ਆਏ ਜੀ। ਉਹਨਾਂ ਦਾ ਐਮ ਐਮ ਬੀ ਆਇਆ ਸੀਗਾ ਜੀ, ਮਨਦੀਪ ਸਿੰਘ ਜੀ, ਪੀ ਏ ਜੀ।
ਅੱਛਾ।
ਹਾਂਜੀ, ਪੀ ਏ। ਤਾਂ ਫਿਰ ਜੀ ਉਹ ਸਾਡੇ ਕੋਲ ਆਏ, ਉਹਨਾਂ ਨੇ ਸਾਡੇ ਜੀ ਸਾਰੇ ਜਿਹੜਾ ਇੱਕ ਉਹਨਾਂ ਨੇ ਸਾਡੀ ਜੀ ਰਸੋਈ ਪਵਾਈ, ਇੱਕ ਸਾਨੂੰ ਮੱਝ ਲੈ ਕੇ ਦਿੱਤੀ, ਇੱਕ ਸਾਨੂੰ।
ਘਰ ਆਏ ਸੀ?
ਹਾਂਜੀ, ਘਰ ਆਏ ਸੀ। ਇੱਕ ਸਾਨੂੰ।
ਦੇਖ ਕੇ ਗਏ ਘਰ?
ਹਾਂਜੀ, ਫਿਰ ਉਹਨਾਂ ਨੇ ਸਾਡੇ ਜੀ ਘਰ 'ਤੇ ਰੰਗ ਵੀ ਕਰਵਾਇਆ ਜੀ, ਬੈੱਡ, ਮੇਜ਼, ਕੁਰਸੀ ਅਤੇ ਸਾਈਕਲ ਵੀ ਲੈ ਕੇ ਦਿੱਤੀ, ਮੱਝ ਵੀ ਲੈ ਕੇ ਦਿੱਤੀ।
ਅੱਛਾ। ਅੱਛਾ, ਉਹ ਮੱਝ ਆ, ਕੁਰਸੀਆਂ ਪਈਆਂ, ਇਹ ਸਾਰਾ ਉਹਨਾਂ ਦੀ ਬਦੌਲਤ ਆ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਬਦੌਲਤ ਆਈ ਅਤੇ ਉਹਨਾਂ ਉਹ ਜੀ ਸਾਨੂੰ ਜੀ ਮਹੀਨੇ ਦੇ ਮਹੀਨੇ ਪੰਜ ਹਜ਼ਾਰ ਰੁਪਈਆ ਵੀ ਪਾਉਂਦੇ ਆ ਜੀ।
ਅੱਛਾ, ਮਹੀਨੇ ਦੀ ਮਹੀਨੇ ਪੰਜ ਹਜ਼ਾਰ ਹਰਭਜਨ ਸਿੰਘ ਦਿੰਦੇ ਆ?
ਹਾਂਜੀ।
ਅੱਛਾ, ਫਿਰ ਉਹ ਉਹ ਜਦੋਂ ਤੁਹਾਨੂੰ ਮਿਲੇ, ਤੁਸੀਂ ਸੋਚਿਆ ਸੀ ਕਦੇ ਤੁਸੀਂ ਐਡੇ ਵੱਡੇ ਕ੍ਰਿਕਟਰ ਜਾਂ ਐਡੀ ਵੱਡੇ ਉਹਨਾਂ ਨੇ ਹਨਾ ਨਾਮ ਰਿਹਾ ਉਹਨਾਂ ਦਾ ਹੈ, ਤਾਂ ਉਹਨਾਂ ਨਾਲ ਤੁਸੀਂ ਮਿਲੋਗੇ ਕਦੇ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਸੁਪਨੇ ਵਿੱਚ ਤਾਂ ਨਹੀਂ ਸੋਚਿਆ ਸੀ, ਪਰ ਜੀ ਰੱਬ ਨੇ ਆਖਰ 'ਚ ਉਹਨਾਂ ਨੂੰ ਉਹਨਾਂ ਨਾਲ ਮਿਲਾ ਹੀ ਦਿੱਤਾ। ਜਦੋਂ ਜੀ ਸਾਨੂੰ ਬਠਿੰਡੇ ਮਿਲਣ ਆਏ ਜੀ, ਸਾਨੂੰ ਜੀ ਇੰਨਾ ਵਧੀਆ ਲੱਗਿਆ ਜਦੋਂ ਜੀ ਉਹਨਾਂ ਨੇ ਖੁਦ ਕਿਹਾ ਹੈ ਨਾ ਵੀ ਅਸੀਂ ਬੇਟੀਆਂ ਨੂੰ ਮਿਲਣਾ ਚਾਹੁੰਦੇ ਹਾਂ, ਅਤੇ ਅਸੀਂ ਕਿਹਾ ਵੀ ਅਸੀਂ ਐਡੇ ਵੱਡੇ ਸਟਾਰ ਨਾਲ ਮਿਲਾਂਗੇ ਮਿਲਾਂਗੇ ਅਤੇ ਉੱਥੇ ਲੋਕ ਬਹੁਤ ਇਕੱਠੇ ਹੋਏ ਵੀ ਤੁਸੀਂ ਸਾਡੇ ਨਾਲ ਫੋਟੋ ਖਿਚਾਓ, ਸਾਡੇ ਨਾਲ ਫੋਟੋ ਖਿਚਾਓ, ਅਤੇ ਕਿੱਥੇ ਹੀ ਸਾਨੂੰ ਇਹ ਫੀਲ ਹੋਇਆ, ਕਿੱਥੇ ਹੀ ਉਹਨਾਂ ਨੇ ਸਾਡੇ ਸਾਨੂੰ ਸਾਨੂੰ ਇਹ ਫ ਕਿਸੇ ਨੂੰ ਭੇਜ ਕੇ ਹੀ ਖੁਦ ਉਹਨਾਂ ਨੇ ਫਰਮਾਇਸ਼ ਪਾਈ ਵੀ ਮੈਂ ਬੇਟੀਆਂ ਨਾਲ ਮਿਲਣਾ ਚਾਹੁੰਦਾ ਜੀ।
ਅੱਛਾ। ਹੂੰ। ਹੂੰ। ਅੱਛਾ। ਅੱਛਾ, ਫਿਰ ਜਦੋਂ ਤੁਹਾਡੇ ਸਾਹਮਣੇ ਖੜੇ, ਫਿਰ ਕੀ ਗੱਲਬਾਤ ਹੋਈ?
ਹਾਂਜੀ। ਹਾਂਜੀ। ਉਹ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਵੀ ਮੈਂ ਤੁਹਾਡਾ ਵੱਡਾ ਭਰਾ, ਤੁਸੀਂ ਡਰੋ ਨਾ, ਵੀ ਤੁਸੀਂ ਜਿਹੜਾ ਕੁਛ ਖਾਣਾ ਪੀਣਾ ਤੁਸੀਂ ਮੈਨੂੰ ਦੱਸੋ।
ਅੱਛਾ। ਹੂੰ।
ਅਤੇ ਅਸੀਂ ਜੀ ਨਹੀਂ ਦੱਸਿਆ ਵੀ ਅਸੀਂ ਕੀ ਖਾਣਾ ਪੀਣਾ, ਸਾਨੂੰ ਭੁੱਖ ਵੀ ਨਹੀਂ ਸੀ। ਉਹਨਾਂ ਨੇ ਸਾਨੂੰ ਜੀ ਖਵਾਇਆ ਜੀ। ਸਾਨੂੰ ਬਹੁਤ ਐਡਾ ਵੱਡਾ ਰੈਸਟੋਰੈਂਟ ਸੀ ਜਿਹਦੇ ਨਾਲ ਹੀ ਅਸੀਂ ਸਾਰੀ ਜ਼ਿੰਦਗੀ ਭਰ ਦੀ ਕਮਾਈ ਕਮਾ ਕੇ ਵੀ ਨਹੀਂ ਜਾ ਸਕਦੇ ਜੀ।
ਅੱਛਾ। ਅੱਛਾ।
ਹਾਂਜੀ, ਬਹੁਤ ਵੱਡਾ ਰੈਸਟੋਰੈਂਟ ਸੀ, ਉਹਨੇ ਸਾਨੂੰ ਜੀ ਬਹੁਤ ਵਧੀਆ ਖਾਣਾ ਖਵਾਇਆ। ਅਸੀਂ ਉਹਨਾਂ ਤੋਂ ਹੀ ਗੀਜ਼ਰ ਦੀ ਅਤੇ ਇਨਵੈਟਰ ਦੀ।
ਮੰਗ ਕਰੀ ਸੀ, ਉਹ ਉਹਨਾਂ ਨੇ ਸਾਨੂੰ ਉਹ ਵੀ ਲੈ ਕੇ ਦਿੱਤਾ ਜੀ।
ਅੱਛਾ, ਤੇ ਪੜ੍ਹਾਈ ਨੂੰ ਲੈ ਕੇ ਵੀ ਕੁਛ ਕਿਹਾ ਉਹਨਾਂ ਨੇ?
ਹਾਂਜੀ, ਉਹ ਕਹਿੰਦੇ ਵੀ ਵੀ ਤੁਹਾਨੂੰ ਵੀ ਤੁਸੀਂ ਮੈਨੂੰ ਫੋਨ ਕਰਿਆ ਕਰੋ, ਵੀ ਤੁਸੀਂ ਸੰਗਿਆ ਨਾ ਕਰੋ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਤੁਹਾਨੂੰ ਪੜ੍ਹਾਈ ਦੀ ਜ਼ਰੂਰਤ ਆ, ਪੈਸੇ ਧੇਲੇ ਦੀ ਜ਼ਰੂਰਤ ਆ, ਤੁਸੀਂ ਤੁਹਾਨੂੰ ਕੋਈ ਚੀਜ਼ ਦੀ ਵੀ ਲੋੜ ਆ, ਤੁਸੀਂ ਮੈਨੂੰ ਫੋਨ ਕਰਿਆ ਕਰੋ।
ਹੂੰ। ਹੂੰ।
ਕਹਿੰਦੇ ਵੀ ਮੈਂ ਤੁਹਾਡਾ ਵੱਡਾ ਭਰਾ ਗਾ।